ਕਾਲਜ ਦੀ ਪੜ੍ਹਾਈ ਪੂਰੀ ਕਰਨ ਤੋਂ ਹਰਜੀਤ, ਸਤਨਾਮ, ਰਾਜਨ ਤੇ ਇੰਦਰ ਨੇ ਆਪੋ-ਆਪਣੀ ਰਾਹ ਫੜ ਲਈ ਤੇ ਨੌਕਰੀ ਲੱਭਣ ਲੱਗ ਪਏ। 3 ਸਾਲ ਹੋ ਗਏ ਸੀ ਕਾਲਜ ਖ਼ਤਮ ਹੋਇਆਂ, ਪਰ ਕਿਸੇ ਕੋਲ ਵੀ ਕੋਈ ਕੰਮ ਨਹੀਂ ਸੀ। ਹਰਜੀਤ ਤੇ ਸਤਨਾਮ ਨੇ ਵਿਦੇਸ਼ ਦੀ ਰਾਹ ਫੜ ਲਈ ਤੇ ਉੱਧਰ ਹੀ ਪੱਕੇ ਹੋ ਗਏ। ਰਾਜਨ ਨੇ ਆਪਣੀ ਪਿਓ ਵਾਲੀ ਦੁਕਾਨ ਸਾਂਭ ਲਈ ਤੇ ਇੰਦਰ ਇੱਕ ਨਿੱਜੀ ਕੰਪਨੀ ਵਿੱਚ ਛੋਟੀ ਜਿਹੀ ਨੌਕਰੀ 'ਤੇ ਗੁਜ਼ਾਰਾ ਕਰਨ ਲੱਗ ਪਿਆ। ਪਰ ਛੇਤੀ ਹੀ ਉਸ ਦਾ ਦਿਲ ਚੱਕਿਆ ਗਿਆ ਤੇ ਉਸ ਨੇ ਆਪਣਾ ਕੰਮ ਖੋਲ੍ਹਣ ਦੀ ਸੋਚੀ। ਉਸ ਦਾ ਹੱਥ ਗੱਡੀਆਂ ਦੀ ਰਿਪੇਅਰ 'ਤੇ ਬਹੁਤ ਸਾਫ਼ ਸੀ। ਉੱਪਰੋਂ ਮਿਹਨਤੀ ਵੀ ਪੂਰਾ ਤੇ ਘਰ ਦੀ ਆਰਥਿਕ ਹਾਲਤ ਬਹੁਤੀ ਠੀਕ ਨਹੀਂ ਸੀ। ਸੋ ਉਸ ਨੇ ਗੈਰੇਜ ਖੋਲ੍ਹਣ ਦੀ ਸੋਚੀ। ਇਸ ਕੰਮ ਲਈ ਉਸ ਨੂੰ ਪੈਸੇ ਦੀ ਲੋੜ ਸੀ। ਥੋੜ੍ਹਾ ਉਸ ਕੋਲ ਸੀ ਤੇ ਬਾਕੀ ਲਈ ਉਸ ਨੇ ਆਪਣੇ ਯਾਰਾਂ-ਦੋਸਤਾਂ ਨੂੰ ਪੁੱਛਿਆ। ਸਭ ਨੇ ਮਦਦ ਕਰਨ ਦਾ ਭਰੋਸਾ ਦਿੱਤਾ। ਹਰਜੀਤ ਤੇ ਸਤਨਾਮ ਨੇ ਨਕਦ ਮਦਦ ਦੀ ਪੇਸ਼ਕਸ਼ ਕੀਤੀ ਤਾਂ ਰਾਜਨ ਨੇ ਉਸ ਨੂੰ ਕਰਜ਼ਾ ਦਿਵਾਉਣ ਵਿੱਚ ਪੂਰੀ ਮਦਦ ਕਰਨ ਦਾ ਵਾਅਦਾ ਕੀਤਾ। ਇੰਦਰ ਥੋੜ੍ਹਾ ਨਿਸ਼ਚਿੰਤ ਹੋ ਗਿਆ। ਪਰ ਇੱਕ ਮਹੀਨਾ ਗੁਜ਼ਰ ਗਿਆ ਤੇ ਇੰਦਰ ਦੀ ਆਰਥਿਕ ਹਾਲਤ ਹੋਰ ਪਤਲੀ ਹੋ ਗਈ। ਉਸ ਨੇ ਹਰਜੀਤ ਤੇ ਸਤਨਾਮ ਨੂੰ ਫੋਨ ਲਾਇਆ, ਪਰ ਕਿਸੇ ਨੇ ਨਾ ਚੁੱਕਿਆ। ਮੈਸੇਜ ਵੀ ਕੀਤਾ, ਪਰ ਕੋਈ ਜਵਾਬ ਨਾ ਆਇਆ। ਰੋਜ਼-ਰੋਜ਼ ਕਾਲ ਕਰਕੇ ਕੰਨ ਖਾਣ ਵਾਲੇ ਰਾਜਨ ਨੇ ਵੀ ਜਿਵੇਂ ਮੂੰਹ ਸੀ ਲਿਆ ਹੋਵੇ, ਕੋਈ ਜਵਾਬ ਨਹੀਂ ਸੀ। ਇੱਕ ਸਮਾਂ ਸੀ ਜਦੋਂ ਗਰੁੱਪ ਕਾਲ ਵੀ ਦੋ-ਦੋ ਘੰਟੇ ਖ਼ਤਮ ਨਹੀਂ ਸੀ ਹੁੰਦੀ, ਪਰ ਹੁਣ ਤਾਂ ਸੁੱਖ-ਸਾਂਦ ਪੁੱਛਣ ਵਾਲੇ ਮੈਸੇਜ ਦਾ ਵੀ ਕੋਈ ਜਵਾਬ ਨਹੀਂ ਸੀ ਆਉਂਦਾ। ਸਮਾਂ ਆਪਣੀ ਤੋਰੇ ਤੁਰਦਾ ਗਿਆ। 3 ਮਹੀਨੇ ਬੀਤ ਗਏ। ਅਚਾਨਕ ਇੱਕ ਦਿਨ ਰਾਜਨ ਕਿਸੇ ਰਿਸ਼ਤੇਦਾਰ ਨੂੰ ਮਿਲਣ ਗਿਆ ਤਾਂ ਉੱਥੇ ਕਿਸੇ ਨਵੀਂ ਖੁੱਲ੍ਹੀ ਮੋਟਰ ਗੱਡੀਆਂ ਦੀ ਵਰਕਸ਼ਾਪ ਦੇਖੀ, ਜਿੱਥੇ ਕੰਮ ਬੜੇ ਜ਼ੋਰ ਨਾਲ ਚੱਲ ਰਿਹਾ ਸੀ। ਦੇਖਦੇ ਹੋਏ ਅਚਾਨਕ ਨਿਗਾਹ ਇੰਦਰ 'ਤੇ ਪਈ ਤੇ ਜੋ ਗੱਡੀ ਦਾ ਇੰਜਣ ਸੁਆਰ ਕੇ ਹਟਿਆ ਸੀ। ਦੋਨਾਂ ਦੀ ਨਜ਼ਰ ਮਿਲੀ ਤੇ ਰਾਜਨ ਨੂੰ ਇੰਦਰ ਵੱਲ ਆਉਣਾ ਪਿਆ। "ਅੱਛਾ, ਤਾਂ ਇੱਥੇ ਕੰਮ ਮਿਲਿਆ ਹੁਣ ਇਹਨੂੰ। ਚਲੋ ਚੰਗਾ ਹੀ ਆ, ਪੈਸੇ ਤਾਂ ਨਹੀਂ ਮੰਗੂ।"
ਉਸ ਮਨ ਹੀ ਮਨ ਸੋਚਿਆ ਤੇ ਇੰਦਰ ਨੂੰ ਦੁਆ ਸਲਾਮ ਕੀਤੀ। ਇੰਦਰ ਨੇ ਬੜੀ ਹਲੀਮੀ ਨਾਲ ਜਵਾਬ ਦਿੱਤਾ ਤੇ ਦੱਸਿਆ ਕਿ ਉਹਨਾਂ ਦੀ ਪਿੰਡ ਵਾਲੀ ਜ਼ਮੀਨ ਦਾ ਝਗੜਾ ਮੁੱਕ ਗਿਆ ਤੇ ਉਸ 'ਤੇ ਕਰਜ਼ਾ ਚੁੱਕ ਕੰਮ ਸ਼ੁਰੂ ਕੀਤਾ ਸੀ ਤੇ 4 ਮਹੀਨਿਆਂ 'ਚ ਹੀ ਚੰਗਾ ਚੱਲ ਨਿਕਲਿਆ ਸੀ। ਰਾਜਨ ਨੇ ਕੱਚਾ ਜਿਹਾ ਹੋ ਗੱਲ ਬਦਲੀ ਕਿ ਤੂੰ ਓਪਨਿੰਗ 'ਤੇ ਵੀ ਨਹੀਂ ਬੁਲਾਇਆ ਮੈਨੂੰ। ਇੰਦਰ ਕੋਲ ਜਵਾਬ ਤਿਆਰ ਸੀ, "ਇੰਨੇ ਫੋਨ ਤਾਂ ਕੀਤੇ ਸੀ, ਮੈਸੇਜ ਵੀ ਕੀਤੇ, ਪਰ ਤੂੰ ਹੀ ਜਵਾਬ ਨਹੀਂ ਦਿੰਦਾ ਤੇ ਉਹ ਉੱਦਾਂ ਹੀ ਨਹੀਂ ਮਿਲਿਆ ਕਦੇ। ਤੇ ਬਾਕੀ ਸਤਨਾਮ ਹੋਣਾਂ ਨੇ ਵੀ ਪਾਸਾ ਹੀ ਵੱਟ ਲਿਆ, ਕੋਈ ਬੋਲਦਾ ਨਹੀਂ ਹੁਣ।" ਰਾਜਨ ਹੁਣ ਸ਼ਰਮਿੰਦਾ ਸੀ ਕਿ ਇੰਦਰ ਨੇ ਤਾਂ ਸੱਦਾ ਦੇਣ ਲਈ ਫੋਨ ਕੀਤੇ ਹੋਣੇ, ਪਰ ਉਹ ਹੀ ਜਾਣ ਬੁੱਝ ਕੇ ਅਣਦੇਖਿਆ ਕਰਦਾ ਰਿਹਾ ਤਾਂ ਜੋ ਕਿਤੇ ਇੰਦਰ ਪੈਸੇ ਨਾ ਮੰਗ ਲਵੇ ਤੇ ਇਸੇ ਕਰਕੇ ਮੈਸੇਜ ਵੀ ਬਿਨਾਂ ਪੜ੍ਹੇ ਹੀ ਮਿਟਾ ਦਿੰਦਾ ਸੀ। ਕਹਾਣੀ ਦਾ ਸਾਰ ਇਹੀ ਆ ਕਿ ਪਰਮਾਤਮਾ ਸਭ ਦਾ ਸਾਥ ਦਿੰਦਾ ਹੈ, ਔਖਾ ਸਮਾਂ ਵੀ ਲੰਘ ਜਾਂਦਾ ਹੈ। ਬਸ ਜੇ ਕੋਈ ਮਾੜੇ ਸਮੇਂ ਮਦਦ ਮੰਗੇ ਤਾਂ ਕਿਸੇ ਨੂੰ ਮਦਦ ਕਰਨ ਦਾ ਵਾਅਦਾ ਕਰੋ ਤਾਂ ਪਿੱਛੇ ਨਾ ਹਟੋ। ਜੇ ਸਾਰ ਕਰਦੇ ਹੋ ਤਾਂ ਅਗਲੇ ਦਾ ਦਿਓ। ਜ਼ਰੂਰੀ ਨਹੀਂ ਪੈਸੇ ਨਾਲ ਹੀ ਮਦਦ ਹੋਵੇ। ਕਿਸੇ ਨੂੰ ਮਾੜੇ ਵਕਤ ਵਿੱਚ ਦਿੱਤਾ ਹੌਸਲਾ ਪੈਸੇ ਦੀ ਮਦਦ ਨਾਲੋਂ ਵੀ ਜ਼ਿਆਦਾ ਮਾਇਨੇ ਰੱਖਦਾ ਹੈ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।